ਸਾਧ ਸੰਗਤ, ਤੁਹਾਨੂੰ ਇੱਕ ਗੱਲ ਸੁਣਾਉਣੀ ਆ, ਹਾਸਾ ਵੀ ਹੈ ਤੇ ਇਸ ਗੱਲ ਦਾ ਦੁੱਖ ਵੀ ਬਹੁਤ ਹੈ। ਇਹ ਸੀ ਟਾਈਮ ਖਾੜਕੂਆਂ ਦਾ। ਖਾੜਕੂਆਂ ਦੇ ਟਾਈਮ ਵਿੱਚ ਸਾਧ ਸੰਗਤ ਨਾਲੇ ਤਾਂ ਪੁਲਿਸ ਨੇ ਚਲਾ ਤਾ ਵੀ ਰੋੜੇ ਮਾਰਦੇ ਆ। ਰੋੜੇ ਪਹਿਲਾਂ ਪੁਲਿਸ ਆਪ ਮਾਰ ਗਈ ਜਾਂ ਕਿਸੇ ਨੇ ਮਰਵਾਏ, ਮਾਰੇ ਆ ਕਿਸੇ ਨੇ। ਰੋੜੇ ਆਪਣੇ ਸਾਰਿਆਂ ਦੇ ਘਰਾਂ 'ਚ ਵੱਜਣ ਲੱਗ ਗਏ ਤੇ ਰੌਲਾ ਪੈ ਜਾਣਾ ਤੜਾਕ ਤੜਾਕ, ਉਹ ਭੈਣ ਸਾਡੇ ਘਰੇ ਰੋੜਾ ਮਾਰਿਆ, ਉਹ ਸਾਡੇ ਘਰੇ ਵੀ ਮਾਰਤਾ। ਤੇ ਲੋਕਾਂ ਨੇ ਕੋਠਿਆਂ 'ਤੇ ਚੜ੍ਹ ਕੇ ਬਾਈ ਪੈ ਜਾਣਾ। ਕੋਠਿਆਂ 'ਤੇ ਚੜ੍ਹ ਕੇ ਹਰੇਕ ਨੇ ਰੌਲਾ, ਰਫਲਾਂ ਲੈ ਕੇ, ਜਿਹੜੇ ਰਫਲਾਂ ਵਾਲੇ ਸੀ ਰਫਲਾਂ ਲੈ ਕੇ ਚੜ੍ਹ ਜਾਂਦੇ ਸੀ। ਅਤੇ ਜਿਹੜੇ ਬੰਦੇ ਡਾਂਗ ਸੋਟਾ ਲੈ ਕੇ ਆਉਂਦਾ ਅਤੇ ਬੁੜੀਆਂ ਨੂੰ ਕਹਿਣਾ ਤੁਸੀਂ ਬਹਿ ਜਾਓ, ਅਸੀਂ ਹੈਗੇ ਹਾਂ ਉੱਤੇ, ਬਾਰ ਬੂਰ ਲਾ ਲਓ ਆਪਦੇ। ਡਰ ਹੀ ਇੰਨਾ ਪਾ ਤਾ ਸੀ। ਅਤੇ ਆਪਣੇ ਇੱਕ ਇੱਥੇ ਨਿਹਾਲ ਸੌ ਹੁੰਦਾ ਸੀਗਾ, ਨਿਹਾਲ ਸੌ ਦੂਜੇ ਗੁਰਦੁਆਰਾ ਸਾਹਿਬ ਵੱਡੇ, ਉਹਨੇ ਆਥਣੇ ਲੌਸਮੈਂਟ ਕਰ ਦੇਣੀ, ਉਹ ਭਾਈ ਕਾਲੇ ਕੱਛਾਂ ਵਾਲੇ ਆਉਂਦੇ ਆ ਰਾਤ ਨੂੰ, ਤੇਲ ਮਲਿਆ ਹੁੰਦਾ ਕਾਲਾ, ਉਹਨਾਂ ਦੇ ਪਿੰਡੇ ਹੁੰਦੇ ਆ ਤਿਲਕਣੇ ਅਤੇ ਉਹ ਹੱਥ ਨਹੀਂ ਲੱਗਦੇ ਕਿਸੇ ਦੇ, ਉਹਨਾਂ ਦੇ ਕੋਲੇ ਦਾਅ ਹੁੰਦਾ ਅਤੇ ਉਹ ਪਸ਼ੂਆਂ ਦੇ ਚੱਡੇ ਵੱਢ ਦਿੰਦੇ ਆ ਭਾਈ, ਉਹ ਬੰਦੇ ਨੂੰ ਮਾਰ ਜਾਂਦੇ ਆ। ਉਹ ਫਲਾਨੇ ਪਿੰਡ ਚੱਡਾ ਵੱਢ ਗਏ, ਫਲਾਨੇ ਪਿੰਡ ਐਂ ਕਰਕੇ ਇਹੋ ਜਿਹੀਆਂ ਗੱਲਾਂ ਉਹਨੇ ਕਰਕੇ ਡਰਾ ਦੇਣਾ, ਡਰ ਜਾਣਾ ਲੋਕਾਂ ਨੇ ਬਹੁਤ। ਅਤੇ ਇੱਕ ਉਦੋਂ ਟਾਈਮ ਸੀ ਝੋਨਾ ਝਾੜਦੇ ਸੀ, ਝੋਨਾ ਉਦੋਂ ਝਾੜਦੇ ਹੁੰਦੇ ਸੀਗੇ, ਕੰਬਾਈਨਾਂ ਵੀ ਵੱਢਦੀਆਂ ਸੀ ਪਰ ਝਾੜਦੇ ਵੀ ਸੀਗੇ। ਅਤੇ ਅਸੀਂ ਝੋਨਾ ਭਾਈ ਭਰ ਕੇ ਟਰਾਲੀ ਜਿੰਨਾ ਵੀ ਝਾੜਿਆ ਹੋਣਾ, ਰੋਜ਼ ਦੀ ਰੋਜ਼ ਟਰਾਲੀ 'ਚ ਪਾ ਕੇ ਅਸੀਂ ਘਰੇ ਲਿਆਉਣੇ, ਖੇਤ ਨਹੀਂ ਸੀ ਪੈਂਦੇ ਹੁੰਦੇ ਡਰਦੇ ਵੀ ਕਾਲਿਆਂ ਕੱਛਾਂ ਵਾਲੇ ਨਾ ਆ ਜਾਣ। ਅਤੇ ਐਂ ਭਾਈ ਕਰਦੇ ਕਰਦੇ ਨਾ ਇੱਕ ਦਿਨ ਇਹੋ ਜਿਹਾ ਹੋਇਆ, ਡਿਉਢੀ ਦੇ ਕੋਲੇ ਜਾਗਰ ਬਜ਼ੁਰਗ ਸੀਗਾ ਆਪਣਾ, ਇਹਨਾਂ ਦਾ ਕੀਰਤ ਹੋਣਾ ਦਾ ਵੱਡਾ ਭਰਾ। ਉਹ ਕਿਤੇ ਪਤਾ ਨਹੀਂ ਆਪਦੇ ਘਰੇ ਹੀ ਸੀ, ਉਹ ਕਹਿੰਦਾ ਯਾਰ ਮੇਰੇ ਕਹਿੰਦਾ ਗੋਲੀ ਮਾਰ ਗਿਆ ਬੰਦਾ। ਉਹਨੇ ਕਿਤੇ ਕਹਿੰਦਾ ਆ ਜਾਂਦੇ ਆ, ਆ ਜਾਂਦੇ ਕਹਿੰਦਾ ਕਿ ਸੀ ਤਾਂ ਉਹ ਕਿਤੇ ਮੁੰਡੇ ਖਾੜਕੂ ਹੀ ਸੀ, ਆਸੇ ਪਾਸੇ ਹੋਣਗੇ ਇੱਧਰ ਜਾਂ ਟ੍ਰੇਨ ਨੂੰ ਜਾਂ ਕਿਸੇ ਪਾਸੇ ਨੂੰ ਵਿਚਾਰੇ ਚੱਲੇ ਹੋਣਗੇ। ਇਹਨੇ ਰੌਲਾ ਪਾ ਤਾ। ਉਹਨਾਂ ਨੇ ਜਦੋਂ ਗੋਲੀ ਮਾਰੀ ਇਹਦੇ ਇੰਨੀ ਨੂੰ ਤੇ ਭਾਈ ਇਹ ਡਰ ਗਿਆ, ਵੜ ਗਿਆ ਥੱਲੇ ਦਬਾ ਦਬ। ਅਤੇ ਚੱਲ ਇਹ ਭਾਈ ਰੌਲਾ ਪਾ ਤਾ, ਗੋਲੀ ਮਾਰੀ, ਉਹ ਐਂ ਹੋ ਗਿਆ, ਸਾਰਿਆਂ ਨੂੰ ਪਤਾ। ਜਿਉਂ ਕਿ ਲੋਕ ਗੁਰਦੇਵ ਹੋਣਾਂ ਨੇ ਭਾਈ ਕੱਢ ਲਏ ਟਰੈਕਟਰ, ਜੀਪ ਕੱਢ ਲਈ ਇੱਕ। ਅਤੇ ਇੱਥੇ ਨਰਮਾ ਸੀਗਾ ਆਪਣੇ ਡਰੇਨ ਦੇ ਕੋਲੇ, ਅਰਜਨ ਕਾ ਖੇਤ ਹੁੰਦਾ ਸੀ, ਉਹਦੇ ਵਿੱਚ ਸੀਗਾ ਦੂਜਾ ਨਰਮਾ ਬੀਜਿਆ 4-5 ਕਿੱਲੇ। ਅਤੇ ਜਿਉਂ ਵੜੇ ਨਰਮੇ ਦੇ ਵਿੱਚ ਕਿਰਪਾਨਾਂ ਲੈ ਕੇ, ਕੋਈ ਗੰਡਾਸੇ, ਕੋਈ ਟੋਕਾ, ਕੋਈ ਡਾਂਗ, ਦੇ ਤੇਰੇ ਦੀ ਦੇ ਨਰਮਾ ਛਾਂਗਤਾ। ਉਹ ਸਾਧ ਸੰਗਤ ਜੇ ਕਿਤੇ ਵਿੱਚ ਉਹ ਬੈਠੇ ਹੁੰਦੇ, ਚਾਹੇ ਖਾੜਕੂ ਹੀ ਸੀ, ਚਾਹੇ ਕਾਲੇ ਕੱਛਾਂ ਵਾਲੇ ਸੀ, ਜਦੋਂ ਆਪਾਂ ਉਹਨਾਂ ਦੇ ਉੱਤੇ ਚੜ੍ਹਨਾ ਸੀ ਜਾ ਕੇ ਨਰਮੇ ਦੇ ਵਿੱਚ, ਅਤੇ ਉਹਨਾਂ ਨੇ ਤਾਂ ਆਪਾਂ ਨੂੰ ਮਾਰਨਾ ਹੀ ਸੀ।
ਕਿਸੇ ਨੇ ਤਾਂ ਇਹ ਗੱਲ ਸੋਚੀ ਹੋਈ ਨਹੀਂ ਦਿਮਾਗ ਦੇ ਵਿੱਚ ਬਈ ਯਾਰ ਆਪਾਂ ਸਾਰੇ ਜਣੇ ਨਰਮੇ 'ਚ ਵੜ ਗਏ ਹਾਂ ਸੋਟੀਆਂ ਡਾਂਗਾਂ ਲੈ ਕੇ, ਅਤੇ ਯਾਰ ਉਹਨਾਂ ਕੋਲ ਤਾਂ ਰਫਲਾਂ ਵਾ ਅਤੇ ਵੱਡੀਆਂ ਸਟੇਨ ਗੰਨਾਂ, ਭੈਣ ਮਾਰੀ ਗੋਲੀ ਆਪਣੇ ਤਾਂ ਪਾੜ ਪਾੜ ਸੁੱਟ ਦੇਣਗੇ ਉਹ ਸਾਰਿਆਂ ਨੂੰ। ਪਰ ਗੱਲ ਕਰ, ਉਹ ਬੰਦੇ ਫਿਰ ਵੀ ਸਿਆਣੇ ਨਿਕਲੇ ਅਤੇ ਦੂਰ ਪਾਸੇ ਨਿਕਲ ਗਏ ਕਿਤੇ, ਜਾਣੀ ਨਰਮੇ 'ਚ ਹੈ ਨਹੀਂ ਸੀ। ਜੇ ਹੁੰਦੇ ਉਹ ਜ਼ਰੂਰ ਹਰਕਤ ਕਰਦੇ, ਕਿਉਂਕਿ ਉਹਨਾਂ ਦੇ ਉੱਤੇ ਆਪ ਸੋਟੀ ਡਾਂਗ ਵਰ ਜਾਣੀ ਸੀ ਜੇ ਉਹ ਹੁੰਦੇ ਤਾਂ। ਅਤੇ ਉਹ ਸੀ ਤਾਂ ਕਿਤੇ ਦੂਰ ਜਾਂ ਕਿਸੇ ਦੇ ਘਰੇ ਵੜ ਗਏ ਅਤੇ ਉਹ ਭਾਈ ਲੋਕ ਡਾ ਭੰਨੀ ਜਾਣ ਅਤੇ ਲਾਈਟਾਂ ਜੀਪ ਦੀਆਂ ਜਗਾਈਆਂ ਹੋਈਆਂ ਅਤੇ ਡਰੇਨ ਨੂੰ ਭੱਜ ਲਏ, ਕੋਈ ਕਿੱਧਰ ਨੂੰ, ਕੋਈ ਕਹਿੰਦੇ ਆਹ ਜਾਂਦੇ ਆ, ਕੋਈ ਉਹ ਉੱਧਰ ਨੂੰ ਭੱਜ ਲੈਣ ਲੋਕ, ਜਾਣੀ ਅੱਧਾ ਘੰਟਾ ਘੰਟਾ ਇੰਨਾ ਯੁੱਧ ਲੋਕਾਂ ਨੇ ਲਾਇਆ ਭਾਈ। ਉਹਨਾਂ ਦੇ ਚਿੱਤ 'ਚ ਵੀ ਲੋਕਾਂ ਦੇ ਵੀ ਅਸੀਂ ਫੜ ਲਈਏ। ਇਹੀ ਕੁਛ ਗੌਰਮੈਂਟ ਚਾਹੁੰਦੀ ਸੀ, ਕਿਉਂ ਖਾੜਕੂਆਂ ਦਾ ਟਾਈਮ ਸੀ ਵੀ ਖਾੜਕੂ ਲੋਕ ਆਪਸ ਵਿੱਚ ਹੀ ਖਾੜਕੂ ਅਤੇ ਲੋਕ ਡਹਿ ਡਹਿ ਮਰਨ, ਫਿਰ ਇਹ ਫੜਾਉਣਗੇ ਵੀ ਡਰਦੇ ਮਾਰੇ ਵੀ ਜੋ ਪਿੰਡ 'ਚ ਬੰਦਾ ਹੁਣ ਰਾਤ ਨੂੰ ਵੜਦੇ ਸੀ ਉਹ ਆ ਕੇ, ਵੀ ਰਾਤ ਨੂੰ ਓਪਰੇ ਬੰਦੇ ਨੂੰ ਇਹ ਵੜਨ ਨਹੀਂ ਦੇਣਗੇ, ਪਹਿਰਾ ਲਾ ਦਿੰਦੇ ਸੀ। ਪਹਿਰੇ 'ਤੇ ਤੁਰੇ ਫਿਰਨਾ ਪੰਜ ਪੰਜ ਜਣੇ, ਛੇ ਛੇ ਜਣਿਆਂ ਨੇ। ਅਤੇ ਯਾਰ ਕਿੱਡਾ ਵੱਡਾ ਉਹ ਉਸ ਤਾਂ ਮੈਂ ਨਾ ਹਜੇ ਨਹੀਂ ਮੇਰੀ ਗੱਲ ਭੁੱਲਦੀ। ਅਤੇ ਜੈਬ ਸਿੰਘ ਸੂਬੇਦਾਰ ਆਇਆ ਭਾਈ ਫੇਰ, ਉਹ ਕਹਿੰਦਾ ਉਰੇ ਆਓ। ਫਿਰ ਜਾਣੀ 5-10 ਕੁ ਬੰਦੇ ਉਹਨਾਂ ਦੇ ਨੇੜੇ ਜਿਹੇ ਹੋ ਗਏ। ਕਹਿੰਦਾ ਹਾਂ ਬਾਬਾ ਜੀ ਦੱਸੋ। ਉਹ ਕਹਿੰਦਾ ਭਲਿਓ ਲੋਕੋ, ਇਹ ਤੁਸੀਂ ਕੀ ਕਰਨ ਲੱਗੇ ਪਏ ਆ? ਕਹਿੰਦਾ ਤੁਸੀਂ ਜੇ ਉਹ ਨਰਮੇ 'ਚ ਬੈਠੇ ਹੁੰਦੇ ਅਤੇ ਮਾਰ ਮਾਰ ਤੁਹਾਡੀਆਂ ਪੁੜਪੁੜੀਆਂ ਦੇਣੀਆਂ ਸੀ ਉਹਨਾਂ ਨੇ ਪਾੜ। ਹੈਂ ਭਲਿਓ ਲੋਕੋ, ਤੁਸੀਂ ਨਰਮੇ 'ਚ ਐਂ ਵੜ ਗਏ ਜਿਵੇਂ ਸੋਟੀਆਂ ਡਾਂਗਾਂ ਵਾਲੇ, ਤੁਹਾਡੇ ਕੋਲ ਤੋਪਾਂ ਕਿੱਡੀਆਂ ਤੋਪਾਂ, ਤੁਸੀਂ ਚੁੱਪ ਕਰਕੇ ਘਰਾਂ ਨੂੰ ਮੁੜ ਜਾਓ ਅਤੇ ਘਰੇ ਜਾ ਕੇ ਪੈ ਜਾਓ, ਐਵੇਂ ਨਾ ਜੇ ਗੱਲ ਕਰ ਵੀ। ਕਹਿੰਦਾ ਉਹ ਹੈ ਹੀ ਨਹੀਂ ਸੀ ਬੰਦੇ ਇੱਥੇ, ਜੇ ਉਹ ਬੰਦੇ ਇੱਥੇ ਨੇੜੇ ਹੁੰਦੇ ਤੁਹਾਨੂੰ ਦਿਖਾਉਂਦੇ ਤਜਰਬਾ, ਤੁਹਾਨੂੰ ਤੁੜਾਉਂਦੇ ਨਰਮਾ। ਅਤੇ ਭਾਈ ਜਦੋਂ ਬਾਬੇ ਨੇ ਆਹ ਗੱਲਾਂ ਕਹੀਆਂ, ਚੱਲ ਜੀ ਅਸੀਂ ਸਾਰੇ ਆਪੋ ਆਪਣੇ ਘਰੀਂ ਆ ਗਏ। ਅਤੇ ਦੂਜੇ ਦਿਨ ਉਹਨੇ ਭਾਈ ਸੱਦ ਲਏ ਉੱਥੇ ਡਿਉਢੀ 'ਚ। ਸੱਦ ਕੇ ਅਤੇ ਜੀਤਾ ਸਿੰਘ ਵੀ ਸੀਗਾ ਅਤੇ ਜੈਲ ਸਿੰਘ ਸੂਬੇਦਾਰ ਵੀ ਸੀ। ਸਾਨੂੰ ਕਹਿੰਦੇ ਭਾਈ ਉਰੇ ਆਓ। ਜਾ ਵੜੇ। ਕਹਿੰਦੇ ਉਹ ਤੁਸੀਂ ਭਲਿਓ ਲੋਕੋ, ਗੁਰਦੇਵ ਨੂੰ ਕਹਿੰਦਾ ਰਾਤ ਤੁਸੀਂ ਜੀਪ ਲੈ ਕੇ ਜਾ ਵੜੇ ਸੀ, ਯਾਰ ਜੇ ਭਲਾ ਉਹ ਵਿੱਚ ਨਰਮੇ ਦੇ ਬੈਠੇ ਹੀ ਹੁੰਦੇ ਤੇ ਤੁਹਾਡਾ ਕੀ ਹਾਲ ਕਰਦੇ? ਕਹਿੰਦਾ ਵੀ ਹਾਂ ਭਾਈ, ਗੱਲ ਤਾਂ ਗਲਤ ਹੋ ਗਈ। ਉਹ ਕਹਿੰਦੇ ਗਲਤ ਨਹੀਂ, ਬਹੁਤ ਵੱਡੀ ਗਲਤੀ, ਇਹੋ ਜਿਹੀ ਗਲਤੀ ਨਹੀਂ ਕਰੀਦੀ ਹੁੰਦੀ। ਰਾਤ ਨੂੰ ਬੰਦੇ ਦੇ ਮਗਰ ਨਹੀਂ ਭੱਜੀਦਾ ਹੁੰਦਾ। ਜਿਹੜਾ ਬੰਦਾ ਚੋਰ ਜਾਂ ਕੁਛ ਵੀ ਆ, ਉਹ ਮੂਹਰੇ ਭੱਜੂਗਾ, ਉਹਨੇ ਤੁਹਾਡੇ ਮਾਰਨਾ, ਉਹਨੂੰ ਤਾਂ ਐਂ ਵੀ ਮੈਨੂੰ ਨਾ ਫੜ ਲੈਣ ਇਹ। ਆਪ ਬਚਾਉਣ ਦੇ ਮਾਰੇ ਨੇ ਤੁਹਾਡੇ ਸੱਟ ਮਾਰਨੀ ਮਾਰਨੀ ਹੈ। ਕਦੇ ਬਾਤ ਨਹੀਂ ਰਾਤ ਨੂੰ ਕਿਸੇ ਦੇ ਮਗਰ ਭੱਜੀਦਾ ਹੁੰਦਾ ਹਥਿਆਰ ਤੋਂ ਬਿਨਾਂ, ਅਤੇ ਤੁਸੀਂ ਤਾਂ ਐਂ ਚੁੱਪ ਕਰਕੇ ਚੱਕਤੀਆਂ ਸੋਟੀਆਂ ਡਾਂਗਾਂ ਜਿਵੇਂ ਯਾਰ ਪਤੰਦਰ। ਇਹ ਤਾਂ ਕਹਿੰਦਾ ਤੁਸੀਂ ਗੱਲ ਕਰੀ, ਸ਼ੁਕਰ ਕਰੋ ਮਹਾਰਾਜ ਦਾ ਵੀ ਤੁਹਾਡਾ ਕੁਛ ਵਿਗੜਿਆ ਨਹੀਂ।
ਅਸੀਂ ਆਖਿਆ, ਹਾਂ ਜੀ, ਇਹ ਤਾਂ ਗੱਲ ਤੁਹਾਡੀ ਠੀਕ ਆ। ਅਤੇ ਚੱਲ ਭਾਈ, ਉਹ ਇਹੋ ਜਿਹੀਆਂ ਗੱਲਾਂ ਸਮਝਾਈਆਂ, ਖੇਤਾਂ ਦੇ ਵਿੱਚ ਪੈ ਗਏ ਅਸੀਂ ਕੇਰਾਂ ਭਾਈ। ਖੇਤ ਸਾਡਾ ਚਾਚਾ ਲਿਆਇਆ ਰਤੋਵਾਲ ਤੋਂ ਭਈਏ, 10-15 ਭਈ, 15 ਕੁ ਭਈਏ ਸੀ ਝੋਨਾ ਝਾੜਨ ਵਾਲੇ। ਉੱਧਰ ਸਾਡੇ ਲੱਗੇ ਸੀਗੇ ਆਪਣੇ ਆਹ ਦੂਜੇ ਭਈਏ, ਆਪਣੇ ਕੀ ਬਿਮਲ ਹੋਣੀ, 10-12 ਜਣੇ ਇਹ ਸੀ। ਹੁਣ ਲਾਭ ਦੇ ਭਈਏ ਅਤੇ ਆਪਣੇ ਭਈਏ ਰਲ ਕੇ ਇੱਕ ਖਿਜਾਂ ਖਿਝ ਵੀ ਕਰਦੇ ਹੁੰਦੇ ਆ ਇੱਕ ਦੂਜੇ ਨੂੰ ਵੀ ਉੱਡੂ ਦੂਰੋਂ ਕਿਉਂ ਆਏ, ਅਸੀਂ ਝਾੜਦੇ। ਇਹ ਭਾਈ ਇਹਨਾਂ ਨੇ ਕੀ, ਹੁਣ ਭਈਏ ਸੌ ਦੇ ਲੀੜੇ ਲਾ ਲੈਂਦੇ ਸੀ ਰਾਤ ਨੂੰ ਝੋਨਾ ਝਾੜਨ ਲੱਗੇ, ਅਤੇ ਰਾਤ ਦੇ 9-10 ਕੁ ਵਜੇ, ਉੱਧਰੋਂ ਉਹ ਝਾੜਦੇ ਹਟੇ ਸੀ, ਇੱਧਰੋਂ ਇਹ ਝਾੜਦੇ ਹਟੇ ਸੀ। ਇਹ ਚਾਚੇ ਦੇ ਸਾਡੇ ਦੇ ਡਰਾਏ ਹੋਏ ਸੀ ਕਿਤੇ ਵੀ ਯਾਰ ਤੁਸੀਂ ਨਾ ਜੇ ਪੈਣਾ ਹੋਇਆ ਤਾਂ ਇੱਥੇ ਪੈ ਜਾਓ ਝੋਨੇ ਦੇ ਕੋਲੇ ਪਰਾਲੀ 'ਚ ਵੜ ਕੇ, ਅਤੇ ਇੱਥੇ ਬੰਦੇ ਫਿਰਦੇ ਆ, ਕਾਲੇ ਕੱਛ ਵਾਲੇ ਆ ਜਾਂਦੇ ਆ, ਅਤੇ ਤੁਸੀਂ ਆਪਦਾ ਬਚ ਕੇ। ਉਹਨਾਂ ਨੂੰ ਪਤਾ ਸੀ, ਉਹ ਇਕੱਠੇ ਹੋ ਕੇ ਪੈਂਦੇ ਸੀ। ਉੱਧਰੋਂ ਤਾਂ ਉਹ ਆ ਗਏ ਭਾਈ, ਜਦੋਂ ਉਹ ਆ ਗਏ ਅਤੇ ਇੱਧਰੋਂ ਸਾਡੇ ਵਾਲੇ ਚਾਚੇ ਵਾਲੇ ਲਿਆਂਦੇ ਸੀ, ਇਹ ਭਾਈ ਭੱਜ ਨਿਕਲੇ ਮੂਹਰੇ। ਜਦੋਂ ਮੂਹਰੇ ਭੱਜ ਨਿਕਲੇ ਅਤੇ ਭਾਈ ਉਹ ਤਾਂ ਵੜ ਗਏ ਆ ਕੇ ਆਪਦਾ ਖੇਤ ਸਾਡੇ ਉੱਥੇ ਆ ਕੇ ਰੋਟੀ ਰਾਟੀ ਲਾਈ, ਪਕਾਉਣ ਲੱਗ ਗਏ। ਇਹ ਭਾਈ ਜਿਹੜੇ ਨਵੇਂ ਆਏ ਸੀ, ਇਹ ਭੱਜ ਗਏ। ਅਮਨ ਸੋ ਕੇ ਖੇਤ ਦੇ ਵਿੱਚ ਦੀ ਜਦੋਂ ਭੱਜੇ, ਇਹ ਤਾਂ ਰਾਮ ਸਾਹਿਬ ਚਾਚਾ ਉਹਨਾਂ ਨੇ ਚਲਾ ਤੀਆਂ ਗੋਲੀਆਂ ਵੀ ਭੈਣਾਂ ਦਾ ਕਾਲੇ ਕੱਛ ਵਾਲੇ ਬਾਹਲੇ ਆ। ਹੁਣ ਭਈਆਂ ਨੂੰ ਬਾਹਲੇ ਦੱਸੇ ਅਗਲਾ, ਚਾਨਣ ਦੇ ਮੂਹਰੇ ਚਾਨਣ ਵੱਜੇ। ਉੱਧਰੋਂ ਬਾਈ ਗੇਜੀ ਗਏ ਘਰਾਂ ਨੂੰ, ਜਦੋਂ ਭੱਜੇ ਅਤੇ ਉੱਧਰੋਂ ਗੇਜੀ ਨੇ ਛੱਡਤੀ ਰੱਬ। ਗੇਜੀ ਚਾਚੇ ਨੇ ਕਹਿੰਦਾ, ਭੈਣ ਦਾ ਤਾਂ ਬਾਹਲਾ ਮਲੱਕ ਖਾਨਾ ਆਉਂਦਾ ਯਾਰ, ਇਹ ਤਾਂ ਮਾਰ ਦੂ ਸਾਰਿਆਂ ਨੂੰ। ਭਾਈ ਉਹ ਭਈ ਜਦੋਂ ਫੈਰ ਵੱਜਣ ਮੂਹਰਿਓਂ ਅਤੇ ਭਈਏ ਸਕੂਲ ਨੂੰ ਸਿੱਧੇ ਹੋ ਗਏ। ਹੁਣ ਜਦੋਂ ਸਕੂਲ ਨੂੰ ਸਿੱਧੇ, ਉੱਥੇ ਮੰਡੀ ਸੀ ਮੂਹਰੇ। ਭਾਈ ਉੱਧਰ ਜਦੋਂ ਗੇਜੀ ਵਾਲਾ ਲਲਕਰਾ, ਓਏ ਮੰਡੀ ਇੰਨੇ ਨੂੰ ਆ ਕੇ, ਉੱਧਰੋਂ ਭਾਈ ਮੰਡੀ ਵਾਲੇ ਸੱਬਰ ਕੱਤੇ ਜਿਹੇ ਲੈ ਕੇ ਆਪਦੇ ਉਹ ਤਾਲੇ ਹੋ ਗਏ। ਭਾਈ ਉਹਦੇ ਮੁੜ ਕੇ ਫੇਰ ਆ ਗਏ ਭਾਈ ਸਾਡੇ ਖੇਤ। ਫੇਰ ਆ ਗਏ ਦੋ ਭਈਏ ਸਾਡੇ ਘਰੇ ਆ ਗਏ ਇਹਦੇ ਗੁਰਦਿਆਲ ਚਾਚੇ ਦੇ। ਕਹਿੰਦੇ, ਯਾਰ ਤੂੰ ਸਾਡੇ ਨਾਲ, ਸਾਨੂੰ ਨਹੀਂ ਪਤਾ, ਸਾਡੇ ਕੋਲ ਖੇਤ ਚੱਲ ਉੱਥੇ, ਅਤੇ ਸਾਨੂੰ ਤਾਂ ਰਾਤ ਕਾਲੇ ਕੱਛੇ ਵਾਲੇ ਪੈ ਗਏ। ਉਹ ਭਾਈ ਚਾਚਾ ਇੱਥੋਂ ਗਿਆ ਘਰੋਂ, ਜਦੋਂ ਘਰੋਂ ਗਿਆ ਅਤੇ ਜਾ ਕੇ ਉੱਥੇ ਦੇਖਿਆ ਅਤੇ ਸਾਡੇ ਵਾਲੇ ਭਈਏ ਰੋਟੀ ਰਾਟੀ ਖਾ ਕੇ ਅਤੇ ਹਟ ਗਏ ਅਤੇ ਆਪਦੇ ਹੱਥ ਧੋਈ ਜਾਣ ਟੈਂਕੀ 'ਤੇ। ਕਹਿੰਦਾ, ਕਿੱਥੇ ਇੱਥੇ? ਕਹਿੰਦਾ, ਆਹ ਦੇ। ਉਹ ਕਹਿੰਦਾ, ਪਤੰਦਰੋ, ਇਹ ਤਾਂ ਭਈਏ ਹੀ ਸੀ ਤੁਹਾਡੇ। ਉਹ ਕਹਿੰਦਾ, ਹੋ ਹੋ ਹੋ। ਦੂਸਰਾ ਇੱਕ ਭਈਆ ਜਿਹੜਾ ਵਧੀਆ ਚਿਰਦਾ ਹੁੰਦਾ ਸੀ, ਉਹ ਕਹਿੰਦਾ, ਤੇਰਾ ਭਲਾ ਹੋਏ, ਇਹ ਤਾਂ ਇੱਧਰੋਂ ਆਏ ਸੀ ਝੋਨਾ ਝਾੜਦੇ ਜੀ ਸਰਦਾਰ ਕਿਉਂ ਐਵੇਂ ਕਹਿੰਦਾ ਆ ਗਏ ਕਾਲੇ ਕੱਛੇ ਵਾਲੇ। ਵਿੱਚੋਂ ਇੱਕ ਭਈਏ ਨੇ ਕਿਤੇ ਕਹਿਤਾ, ਆ ਗਏ, ਆ ਗਏ, ਆ ਗਏ। ਉਹਨਾਂ ਨੂੰ ਦੇਖ ਕੇ ਡਰ ਕੇ ਭੱਜ ਗਏ ਵਿਚਾਰੇ। ਭੱਜੇ, ਮਹਾਰਾਜ ਦੀ ਮਰਜ਼ੀ ਇਹੀ ਹੋਈ, ਜੇ ਤਾਂ ਕਦੇ ਰਾਮ ਦਾ ਚਾਚਣੀ ਸਿੱਧੀ ਇਹਨਾਂ ਨੂੰ ਪੱਕੀ ਛੱਡ ਦਿੰਦੇ, ਫਿਰ ਤਾਂ ਉਹ ਭਈਏ ਬਹੁਤ ਮਰ ਜਾਣੇ ਸੀ। ਉੱਧਰੋਂ ਜੇ ਗੇਜੀ ਹੋਣੀ ਛੱਡ ਦਿੰਦੇ, ਉਹਨਾਂ ਨੇ ਬੰਦੇ ਬਹੁਤ ਮਾਰ ਦੇਣੇ। ਗੱਲ ਕਰ ਵੀ ਤਾਂ ਨੂੰ ਹਵਾਈ ਫਾਇਰ ਹੀ ਕਰੀ ਗਏ ਡਰਾਉਣ ਦੇ ਮਾਰੇ। ਅਤੇ ਉੱਧਰ ਜੇ ਕਿਤੇ ਅੜਿੱਕੇ ਚੜ੍ਹ ਜਾਂਦੇ ਮੰਡੀ ਵਾਲੇ ਦੇ, ਮੰਡੀ ਵਾਲੇ ਨੇ ਚਾੜ੍ਹ ਦੇਣੇ ਪੱਟੇ 'ਤੇ। ਭਾਈ ਇੱਧਰ ਨਹੀਂ ਮੁੜਿਆ ਖੇਤ ਨਹੀਂ ਫੇਰ ਡਰਦੇ। ਹੁਣ ਜਾਂਦੇ ਵੀ ਕਿੱਥੇ ਵਿਚਾਰੇ।
ਫਿਰ ਭਾਈ ਗੁਰਦਿਆਲ ਚਾਚਾ ਉਹਨਾਂ ਦੇ ਨਾਲ ਪੈਣ ਲੱਗਿਆ, ਕਹਿੰਦਾ ਅਸੀਂ ਤੇਰੇ ਕੋਲੇ ਪੈ ਜਾਇਆ ਕਰਾਂਗੇ ਭਈਏ, ਕਹਿੰਦੇ ਅਤੇ ਤੂੰ ਇੱਥੇ ਸਾਡੇ ਕੋਲੇ ਮੰਜਾ ਡਾਹਿਆ ਕਰ। ਚੱਲ ਫਿਰ ਭਾਈ ਉੱਥੇ ਜਿਹੜੇ 5-7 ਦਿਨ ਝੋਨਾ ਝਾੜਦੇ ਰਹੇ ਅਤੇ ਇਹ ਫਿਰ ਗੁਰਦਿਆਲ ਚਾਚਾ ਉਹਨਾਂ ਦੇ ਕੋਲੇ ਪੈਣ ਲੱਗਿਆ, ਤਾਂ ਉਹਨਾਂ ਨੇ ਝੋਨਾ ਝਾੜਿਆ। ਇਹੋ ਜਿਹੀਆਂ ਹਾਸੇ ਵਾਲੀਆਂ ਗੱਲਾਂ ਤਾਂ ਕਾਲੇ ਕੱਛਾਂ ਵੇਲੇ ਬਹੁਤ ਹੁੰਦੀਆਂ ਸੀ। ਬਹੁਤ ਲਲਕਾਰੇ ਪੈਣੇ। ਬਿਸ਼ਨ ਤਾਇਆ ਸਾਡਾ ਜਿਉਂਦਾ ਹੁੰਦਾ ਸੀ, ਨੰਦ ਨੇ ਆ ਜਾਣਾ ਕੋਠੇ, ਸੁਣਾ ਓ ਆਨੰਦਪੁਰੀ, ਸੁਣਾ ਓਏ ਨੰਦਾਂ ਦੀ ਪੁਰੀ। ਐਂ ਦਾ ਤਾਏ ਬਿਸ਼ਨ ਨੇ ਭਾਈ ਨੰਦ ਨੂੰ ਛੇੜੀ ਜਾਣਾ। ਉਹਨੇ ਕਹਿਣਾ ਬਿਸ਼ਨ ਕਰ ਲਾ ਟਿੱਚਰਾਂ ਜਿਹੜੀਆਂ ਤੇਥੋਂ ਹੁੰਦੀਆਂ। ਐਂ ਹਾਸੇ ਮਖੌਲ ਕਰੀ ਜਾਣੇ। ਚਰਨਜੀਤ ਨੇ ਉਹਨਾਂ ਨੇ ਸਾਡੇ ਕੋਲੇ ਆ ਜਾਣਾ। ਦੋਹਾਂ ਭਰਾਵਾਂ ਨੇ ਰਾਤ ਨੂੰ ਅਸੀਂ 12-12 ਵਜੇ ਤਾਈਂ ਬੈਠੇ ਰਹਿਣਾ ਇੱਕ ਦੂਜੇ ਦੇ ਕੋਲੇ, ਗੱਲਾਂ ਕਰੀ ਜਾਣੀਆਂ, ਆਹ ਆ ਗਿਆ, ਉਹ ਆ ਗਿਆ। ਅਤੇ ਭਾਈ ਐਂ ਉਦੋਂ ਟਾਈਮ ਜੇ ਕੋਠੇ 'ਤੇ ਪੈਂਦੇ ਵੀ ਸੀ ਅਤੇ ਭੈਣ ਦਾ ਪੈਣ ਨੂੰ ਨਹੀਂ ਸੀ ਜੀਅ ਕਰਦਾ ਹੁੰਦਾ। ਕਿਤੇ ਕਹਿਣਾ ਵੀ ਇੱਧਰ ਦੀ ਆ ਕੇ ਨਾ ਕੋਈ ਵੱਢ ਜੇ ਲੱਤ, ਕੋਈ ਇੱਧਰ ਦੀ ਆ ਕੇ ਨਾ ਆਹ ਕੰਮ ਕਰ ਜੇ। ਇੰਨਾ ਡਰਾਵਾ ਯਾਰ ਉਦੋਂ ਤਾਂ ਭੈਣ। ਇੱਕ ਗੁਰਦੁਆਰਿਆਂ 'ਚ ਅਲੌਸਮੈਂਟਾਂ ਹੋਣ ਲੱਗ ਗਈਆਂ ਸੀ ਬਈ ਕਾਲੇ ਕੱਛ ਵਾਲੇ ਭਾਈ ਝੰਡੇ ਵੱਢ ਦਿੰਦੇ, ਐਂ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਬਚ ਕੇ ਆਪਦਾ ਬਚਾਅ ਰੱਖਿਓ ਭਾਈ ਫਲਾਨਾ ਢੇੜ। ਹੁਣ ਜਦੋਂ ਇਹੋ ਜਿਹੀਆਂ ਗੱਲਾਂ ਹੋਣ ਯਾਰ, ਬੜਾ ਡਰ ਤਾਂ ਆਪੇ ਹੀ ਲੱਗਦਾ ਵਾ। ਪਤਾ ਨਹੀਂ ਇਹ ਕਿਹਨੇ ਇਹੋ ਜਿਹੀ ਕਾਰਵਾਈ ਚਲਾਈ ਸੀ ਵੀ ਐਂ ਚਲਾ ਦਿਓ ਅਤੇ ਆਪੇ ਲੋਕ ਲੜੀ ਜਾਣਗੇ। ਕਾਲੇ ਕੱਛਾਂ ਤੋਂ ਬਾਅਦ ਫਿਰ ਰੋੜਿਆਂ ਦਾ ਚੱਲ ਪਿਆ, ਰੋੜੇ ਲੱਗ ਗਏ ਸੀ ਵੱਜਣ ਇੱਕ ਦੂਜੇ ਦੇ ਘਰੇ। ਥੋੜ੍ਹਾ ਅਗਲੇ ਰੋਟੀ ਖਾਣੀ, ਉਦੋਂ ਪਤਾ ਲੱਗਣਾ ਭੈਂਡੜਾ ਆ ਗਿਆ ਡਲਾ। ਵੱਜਦੇ ਸੀ ਕਈ ਵਾਰ ਕੱਚੇ ਡਲੇ। ਐਂ ਭਾਈ ਸਾਹਿਬ ਬੜੇ ਜਾਣੀ ਪਹਿਲੀਆਂ ਦੇ ਵਿੱਚ ਇਹ ਸਮਾਂ ਬੜਾ ਉਦੋਂ ਨਾਜ਼ੁਕ ਪੰਜਾਬ ਨੇ ਕੱਢਿਆ। ਪਹਿਲਾਂ ਖਾੜਕੂਵਾਦ ਸੀ, ਉਹਦਾ ਕਟੌਤ ਜਿਹੀ ਹੋਈ ਪੂਰਾ ਕੁ, ਫਿਰ ਉਧਰੋਂ ਕਾਲੇ ਕੱਛ ਵਾਲੇ ਚੱਲ ਪਏ। ਬੜਾ ਸੰਤਾਪ ਹੋ ਗਿਆ ਪੰਜਾਬ ਨੇ, ਬਹੁਤ ਸੰਤਾਪ ਹੋ ਗਿਆ ਬਾਈ। ਬੜੀ ਦੁਨੀਆ, ਮੁੰਡੇ ਮਰੇ, ਨੌਜਵਾਨ ਯਾਰ, ਫੜ ਫੜ ਕੇ ਐਵੇਂ ਬਿਨਾਂ ਵਜ੍ਹਾ ਤੋਂ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਨੇ ਬਚਾਅ ਕਰਤਾ ਓਏ।